ਇੱਕ ਪਾਸੇ ਤਾਂ ਮਾਨ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਉਧਰ ਸਮਰਾਲਾ ਦੇ ਬੀਡੀਪੀਓ ਦਫ਼ਤਰ ਵਿਖੇ ਨਾਮਜ਼ਦਗੀ ਪੱਤਰ ਭਰਨ ਆਏ ਲੋਕਾਂ ਨੂੰ ਫਾਰਮ ਫੜਾਉਣ ਦੇ ਲਈ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਹੀ ਦੱਸ ਦਈਏ ਕਿ ਬੀਡੀਪੀਓ ਦਫ਼ਤਰ ਦੇ ਵੱਲੋਂ ਨਾ ਤਾਂ ਬੈਠਣ ਦਾ ਕੋਈ ਪ੍ਰਬੰਧ ਕੀਤਾ ਗਿਆ ਤੇ ਨਾ ਹੀ ਪਾਣੀ ਦਾ। ਇੱਥੇ ਇੱਕ ਮਹਿਲਾ ਗੁਰਪ੍ਰੀਤ ਕੌਰ, ਜਿਸ ਦਾ ਕਹਿਣਾ ਹੈ ਕਿ ਉਹ ਨਾਮਜ਼ਦਗੀ ਪੱਤਰ ਭਰਨ ਦੇ ਲਈ ਪਹੁੰਚੀ, ਉਸਨੇ ਇਲਜ਼ਾਮ ਲਾਇਆ ਕਿ ਬੀਡੀਪੀਓ ਦਫ਼ਤਰ ਦੇ ਵਿੱਚ ਆਏ ਉਸ ਨੂੰ ਪੰਜ ਘੰਟੇ ਹੋ ਗਏ ਨੇ, ਖਿੜਕੀ ਰਾਹੀਂ ਫਾਰਮ ਭਰੇ ਜਾ ਰਹੇ ਨੇ ਤੇ ਔਰਤਾਂ ਦੇ ਫਾਰਮ ਹੀ ਨਹੀਂ ਫੜੇ ਜਾ ਰਹੇ। ਖਿੜਕੀ ਦੇ ਉੱਪਰ ਜਿਸ ਮੁਲਾਜ਼ਮ ਦੀ ਡਿਊਟੀ ਲੱਗੀ ਹੈ, ਉਸ ਦੇ ਵੱਲੋਂ ਪੰਜ ਪੰਜ ਫਾਈਲਾਂ ਫੜ ਕੇ ਅੱਗੇ ਦਿੱਤੀਆਂ ਜਾ ਰਹੀਆਂ ਨੇ, ਪਰ ਆਈਆਂ ਹੋਈਆਂ ਮਹਿਲਾਵਾਂ ਦੇ ਫਾਰਮ ਨਹੀਂ ਫੜੇ ਜਾ ਰਹੇ ਤੇ ਨਾ ਹੀ ਬੈਠਣ ਦਾ ਤੇ ਨਾ ਹੀ ਖੜਨ ਦਾ ਕੋਈ ਇੱਥੇ ਇੰਤਜ਼ਾਮ ਕੀਤਾ ਗਿਆ। ਉੱਥੇ ਦੱਸ ਦਈਏ ਕਿ ਇਸੇ ਦੌਰਾਨ ਫਾਰਮ ਭਰਨ ਆਏ ਪਿੰਡ ਔਜਲਾਦ ਦੇ ਗੁਰਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਸਵੇਰ ਤੋਂ ਇੱਥੇ ਪਹੁੰਚਿਆ ਹੈ, ਪਰ ਇੱਥੇ ਹਾਲਾਤ ਦੇਖ ਕੇ ਉਸ ਨੂੰ ਬੜਾ ਦੁੱਖ ਹੋਇਆ। ਨਾ ਤਾਂ ਬੈਠਣ ਦਾ ਕੋਈ ਪ੍ਰਬੰਧ ਹੈ ਤੇ ਸਰਕਾਰ ਦੇ ਦਾਅਵਿਆਂ ਦੀ ਇੱਥੇ ਫੂਕ ਨਿਕਲਦੀ ਨਜ਼ਰ ਆਈ ਹੈ। ਉਧਰ ਹੀ ਦੱਸ ਦਈਏ ਕਿ ਲਾਲਨ ਗਰਗ ਬੀਡੀਪੀਓ ਸਮਰਾਲਾ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸੌ ਪੰਜਾਹ ਕੁਰਸੀਆਂ ਲਗਾਈਆਂ ਗਈਆਂ ਨੇ, ਧੁੱਪ ਤੋਂ ਬਚਣ ਦੇ ਲਈ ਸ਼ਾਮਿਆਨੇ ਵੀ ਲਗਾਏ ਗਏ ਨੇ, ਪੀਣ ਦੇ ਲਈ ਜਿਹੜਾ ਸਾਫ਼ ਪਾਣੀ ਉਸ ਦਾ ਵੀ ਇੰਤਜ਼ਾਮ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜੇਕਰ ਫਿਰ ਵੀ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਦਫ਼ਤਰ ਦੇ ਵਿੱਚ ਆ ਕੇ ਮਿਲ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਪਿਛਲੀਆਂ ਛੁੱਟੀਆਂ ਦੇ ਵਿੱਚ ਵੀ ਦਫ਼ਤਰ ਦੇ ਵਿੱਚ ਹੀ ਬੈਠਾ ਸੀ ਤੇ ਹੁਣ ਵੀ ਦਫ਼ਤਰ ਦੇ ਵਿੱਚ ਹੀ ਹਾਂ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ, ਪਿੰਡ ਮਾਦਪੁਰ।
ਇਹ ਕੀ ਗੱਲ ਹੋਈ ਆ? ਤੁਸੀਂ ਜਦੋਂ ਦੇ ਫਾਰਮ ਭਰਨ ਆਏ ਹੋ, ਕੀ ਮਾਮਲਾ ਹੋਇਆ?
ਹਾਂਜੀ ਵੀਰ ਜੀ, ਇੱਕ ਬੰਦਾ ਖੜਾ ਸੀ ਐਨਕਾਂ ਵਾਲਾ, ਮੈਨੂੰ ਨਹੀਂ ਪਤਾ, ਉਹ ਚਾਰ ਚਾਰ ਪੰਜ ਪੰਜ ਫਾਈਲਾਂ ਅੱਗੇ ਲੋਕਾਂ ਦੀਆਂ ਦੇ ਰਿਹਾ, ਲੇਡੀਜ਼ ਦੀ ਬਿਲਕੁਲ ਵਾਰੀ ਨਹੀਂ ਆਉਣ ਦੇ ਰਿਹਾ ਹੈਗਾ। ਔਰ ਸਾਨੂੰ ਪੰਜ ਚਾਰ ਚਾਰ ਪੰਜ ਪੰਜ ਘੰਟੇ ਹੋ ਗਏ ਲਾਈਨਾਂ 'ਚ ਲੱਗੀਆਂ ਨੂੰ। ਕਈ ਬੀਬੀਆਂ ਤੋਂ ਨਹੀਂ ਖੜ੍ਹ ਹੁੰਦਾ, ਦੇਖੋ ਕਿੰਨੀਆਂ ਮੁਸ਼ਕਲ ਨਾਲ ਖੜ੍ਹੀਆਂ ਨੇ ਉਹ।
ਤੇ ਊਂ ਵੀ ਪ੍ਰਬੰਧ ਕਿਵੇਂ ਨੇ ਬੀਡੀਓ ਦਫ਼ਤਰ ਕੋਈ?
ਉਹ ਕੁਛ ਵੀ ਨਹੀਂ ਕਹਿ ਰਹੇ, ਉਹ ਕੁਛ ਵੀ ਨਹੀਂ ਕਹਿ ਰਹੇ ਉਹ।
ਕੁਛ ਵੀ ਕੰਮ
ਅੱਗੇ ਅੱਗੇ ਜਾਣ ਹੀ ਨਹੀਂ ਦੇ ਰਹੇ ਹੈਗੇ।
ਔਰਤਾਂ ਵਾਸਤੇ ਪ੍ਰਬੰਧ ਹੋਣੇ ਚਾਹੀਦੇ ਆ ਬੀਡੀਓ ਦਫ਼ਤਰ
ਹਾਂਜੀ ਹਾਂਜੀ, ਹੋਣੇ ਚਾਹੀਦੇ ਨੇ, ਬਿਲਕੁਲ ਨਹੀਂ ਕੋਈ ਪ੍ਰਬੰਧ ਹੈਗਾ। ਬੰਦੇ ਐਂ ਟਾਕੀਆਂ ਨੂੰ ਐਂ ਕਰਕੇ ਖੜ੍ਹਦੇ ਨੇ। ਕਿੱਥੇ ਲਿਖਿਆ ਹੋਇਆ ਇਹ?
ਤੇ ਕੋਈ ਦਾ ਅਫਸਰ, ਕੋਈ ਉੱਚ ਅਧਿਕਾਰੀ ਕੋਈ?
ਨਹੀਂ ਜੀ ਨਹੀਂ, ਕੋਈ ਬਿਲਕੁਲ ਨਹੀਂ ਆਇਆ ਸਾਡੇ ਕੋਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਪਏ?
ਮੈਂ ਇਹ ਮੰਗ ਕਰਦੀ ਹਾਂ ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ 'ਤੇ ਅੱਗੇ ਜਾਣ ਦੇਣਾ ਚਾਹੀਦਾ।
ਕਿੰਨੀਆਂ ਔਰਤਾਂ ਇੱਥੇ ਆਈਆਂ?
ਉਹ ਤਾਂ ਜੀ ਹੋਣਗੀਆਂ ਹੁਣ ਵੀ ਵੀਹ ਵੀਹ ਤੀਹ ਮੈਡਮਾਂ ਖੜ੍ਹੀਆਂ ਨੇ ਹਜੇ ਵੀ।
ਤੇ ਕੋਈ ਪਾਣੀ ਪੀਣ ਦਾ ਪ੍ਰਬੰਧ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ, ਹਰ ਕੋਈ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ।
ਨਾ ਕੋਈ ਬੈਠਣ ਦਾ?
ਨਾ ਕੋਈ ਬੈਠਣ ਦਾ ਨਹੀਂ ਆ, ਦੋ ਚਾਰ ਕੁਰਸੀਆਂ ਹੈਗੀਆਂ ਨੇ, ਬੈਠਦੇ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ, ਪਿੰਡ ਜਲੌਦ।
ਨਹੀਂ, ਤੁਸੀਂ ਅੱਜ ਦੇ ਫਾਰਮ ਭਰਨ ਆਏ ਹੋ ਬੀਡੀਓ ਦਫ਼ਤਰ, ਕਿਵੇਂ ਦੇ ਪ੍ਰਬੰਧ ਨੇ?
ਹਾਂਜੀ। ਇਹ ਬਿਲਕੁਲ ਜ਼ੀਰੋ ਪ੍ਰਬੰਧ ਆ ਜੀ, ਬਹੁਤ ਧੱਕਾ ਚੱਲ ਰਿਹਾ। ਇੱਕ ਇੱਕ ਬੰਦਾ ਦਸ ਦਸ ਪਹਿਲਾਂ ਅੰਦਰੋਂ ਹੀ ਫੜਾ ਰਿਹਾ, ਬਾਹਰਲੇ ਤਾਂ ਟਾਕੀ ਵਾਲੇ ਤਾਂ ਸੁਣੇ ਨਹੀਂ ਰਹੇ ਕੋਈ। ਆਹ ਲੇਡੀ ਸਵੇਰ ਦੀਆਂ ਖੜੀਆਂ ਨੇ ਨੌ ਵਜੇ ਦੀਆਂ, ਅਜੇ ਤੱਕ ਉਹਨਾਂ ਦੇ ਫਾਰਮ ਨਹੀਂ ਜਮ੍ਹਾਂ ਹੋਏ।
ਇਹਦਾ ਦੇਖਣ ਨੂੰ ਮਿਲਿਆ ਕਿ ਬੈਠਣ ਦਾ ਵੀ ਪ੍ਰਬੰਧ?
ਕੋਈ ਬੈਠਣ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ। ਤੁਹਾਡੇ ਸਾਹਮਣੇ ਦੇਖੋ, ਦੁ- ਦੁਨੀਆ ਤਰਾਹ ਤਰਾਹ ਕਰਦੀ ਫਿਰ ਰਹੀ ਆ।
ਵੀਰੇ, ਉਹ ਬੰਦਾ ਫੇਰ ਅੱਗੇ ਜਾ ਰਿਹਾ।
ਜਿਵੇਂ ਤਿੱਖੀ ਧੁੱਪ ਹੈ, ਕੋਈ ਪੱਖਾ, ਕੋਈ
ਹਾਂਜੀ, ਕੋਈ ਕੁਛ ਨਹੀਂ ਜੀ, ਬੈਠਣ ਦਾ ਵੀ ਪ੍ਰਬੰਧ ਹੈ ਨਹੀਂ। ਤੁਸੀਂ ਪੱਖੇ ਨੂੰ ਕਹਿ ਰਹੇ ਹੋ, ਬੈਠਣ ਦਾ ਵੀ ਪ੍ਰਬੰਧ ਪੂਰਾ ਹੈ ਨਹੀਂ, ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ ਜੀ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ? ਇੱਕ ਵਾਰ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ,
ਕੋਈ ਪ੍ਰਬੰਧ ਨਹੀਂ ਜੀ ਇੱਥੇ, ਕੋਈ ਕੁਛ ਨਹੀਂ। ਫੋਕੇ ਵਾਅਦੇ ਨੇ, ਜਿੰਨੇ ਮਰਜ਼ੀ ਕਰੀ ਜਾਓ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਜੀ।
ਹੁਣ ਮੰਗ ਕੀ ਕਰੋ?
ਮੰਗ ਇਹ ਆ, ਪਹਿਲੀ ਤਾਂ ਗੱਲ ਜਿਹੜਾ ਕਮੇ ਅੰਦਰ ਬੈਠੀ ਹੈ ਕਮੇਟੀ ਬੈਠੀ ਹੈ, ਉਹ ਵਿੰਡੋ ਕਾਹਦੇ ਵਾਸਤੇ ਖੋਲ੍ਹੀ ਉਹਨਾਂ ਨੇ? ਜਦੋਂ ਵਿੰਡੋ ਹੀ ਬੰਦ ਕਰ ਦੇਣ, ਅੰਦਰ ਹੀ ਫਾਈਲਾਂ ਫੜ ਲੈਣ ਸਿੱਧੀਆਂ। ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫਾਈਲਾਂ ਅੰਦਰੋਂ ਜਮ੍ਹਾਂ ਕਰਾ ਰਹੇ ਨੇ, ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ।
ਇੱਕ ਤਾਂ ਫਾਰਮ ਭਰਨ ਦੇ ਜੋ ਦਿਨ ਵੀ ਬਹੁਤ ਘੱਟ ਦਿੱਤੇ ਹੋਏ ਨੇ, ਉੱਪਰੋਂ ਪ੍ਰਬੰਧ ਨਹੀਂ।
ਹਾਂਜੀ, ਪ੍ਰਬੰਧ ਕੋਈ ਨਹੀਂ ਜੀ।
ਹਾਂਜੀ, ਮੈਂ ਲੈਨਨ ਗਰਗ, ਬੀਡੀਪੀਓ ਸਮਰਾਲਾ ਜੀ।
ਸਰ, ਅੱਜ ਪੰਚਾਇਤੀ ਚੋਣ ਲਈ ਫ- ਫਾਰਮ ਭਰਨ ਲਈ ਔਰਤਾਂ ਦੇ ਜੋ ਆਏ ਨੇ ਵਿਅਕਤੀ, ਉਹ ਇਲਜ਼ਾਮ ਲਗਾ ਰਹੇ ਨੇ ਕਿ ਇੱਥੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ, ਨਾ ਪਾਣੀ ਦਾ ਨਾ ਬੈਠਣ ਦਾ।
ਸਾਢੇ ਤਿੰਨ ਸੌ ਚੇਅਰਜ਼ ਲਗਵਾਈ ਹੋਈ ਹੈ, ਬਕਾਇਦਾ ਸ਼ਾਮਿਆਨਾ ਲੱਗਿਆ ਹੋਇਆ ਜੀ, ਆਪਾਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਪਾਣੀ ਦਾ ਪੂਰਾ ਪ੍ਰੋਪਰ ਕੈਂਪਰ ਮੰਗਵਾਏ ਹੋਏ ਆ, ਮਿਨਰਲ ਵਾਟਰ ਮੰਗਵਾਇਆ ਹੋਇਆ ਔਰ ਕੰਟੀਨਿਊ ਮੈਂ ਰੈਗੂਲਰ ਬੈਠਾ, ਮਤਲਬ ਈਵਨ ਪਿਛਲੀਆਂ ਛੁੱਟੀਆਂ ਦੇ ਦੌਰਾਨ ਵੀ ਮੈਂ ਇੱਥੇ ਸੀ, ਹੁਣ ਵੀ ਮੈਂ ਇੱਥੇ ਹੀ ਬੈਠਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਮੇਰੇ ਆਫਿਸ ਦੇ ਵਿੱਚ ਨੋਮੀਨੇਸ਼ਨ ਫਾਈਲ ਹੋ ਤਾਂ ਮੈਨੂੰ ਆ ਕੇ ਕਹਿ ਦੇਣ, ਤਾਂ ਮੈਂ ਇਮੀਡੀਏਟ ਉਹ ਵੀ ਕੋਈ ਪ੍ਰੋਬਲਮ ਹੈਗੀ ਤਾਂ ਸੋਲਵ ਕਰੂੰਗਾ ਜੀ।
ਪਰ ਸਰ, ਜਿਹੜੇ ਕਿ ਫਾਰਮ ਭਰੇ ਜਾ ਰਹੇ ਨੇ, ਤਿੰਨ ਚਾਰ ਦੇ ਵਿੰਡੋ ਲੱਗੀਆਂ ਹੋਈਆਂ ਤੇ ਇੱਕ ਦੋ ਵਿੰਡੋ ਦੇ ਬਾਅਦ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਿੱਥੇ ਕਿ ਲੋਕਾਂ ਦਾ ਧੁੱਪ 'ਚ ਖੜਨਾ ਵੀ ਔਖਾ ਹੋਇਆ।
ਬਿਲਕੁਲ ਜੀ, ਦੇਖੋ ਕਿਸੇ ਕਲਸਟਰ ਦੇ ਵਿੱਚ ਕੋਈ ਪਿੰਡ ਨਾ ਵੱਡਾ ਛੋਟਾ ਹੋ ਜਾਂਦਾ, ਜਦੋਂ ਪਿੰਡ ਦਾ ਵੱਡਾ ਹੋ ਜਾਂਦਾ ਤਾਂ ਉਹਦੇ ਵਿੱਚ ਮੈਂਬਰ ਜ਼ਿਆਦਾ ਹੋ ਜਾਂਦੇ ਆ। ਕਿਸੇ ਪਿੰਡ ਦੇ ਵਿੱਚ ਪੰਜ ਮੈਂਬਰ ਹੈ, ਕਿਸੇ ਦੇ ਵਿੱਚ ਨੌ ਹੈ, ਕਿਸੇ ਸੱਤ ਹੈ, ਕਿਸੇ ਦੇ ਗਿਆਰਾਂ, ਕਿਸੇ ਦੇ ਵਿੱਚ ਤੇਰਾਂ। ਨੈਚੁਰਲੀ ਜਿਹੜੇ ਪਿੰਡ ਵੱਡੇ ਕਲਸਟਰ 'ਚ ਆ ਗਏ ਤਾਂ ਉਹ ਮੇਰੇ ਖਿਆਲ ਉੱਥੇ ਫਿਰ ਥੋੜ੍ਹਾ ਰਸਤਾ ਜ਼ਿਆਦਾ ਹੋਊਗਾ ਜੀ।